ਕੁਛ ਨਹੀਂ।
ਹੈਂ? ਫੜੀ, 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 ਮਿਲਨ, ਫੜ ਇਹਨੂੰ, ਫੜ, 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 ਫੜ। ਫੜ ਲੈ, ਫੜ ਲੈ, ਫੜ ਲੈ, ਫੜ ਲੈ, ਇਹਨੂੰ ਫੜ ਲੈ। ਅਰੇ, ਫੋਨ ਕਿਵੇਂ ਮਾਰਿਆ? ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਇੱਥੇ ਕਰ, ਇੱਥੇ ਕਰ, ਇੱਥੇ ਕਰ।
ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ
ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਿਆ ਇਹਨੂੰ।
ਜਿਹੜਾ ਆ ਪੱਤਰਕਾਰ ਦਾ
ਰੋਡ ਤੇ ਖੜ੍ਹ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਨੂੰ ਅਫਸਰ।
ਬਿੱਲਾਂ ਦਿਖਾਓ, ਬਿੱਲਾਂ ਦਿਖਾਓ, ਕਿਹੜੇ ਫੋਨ?
ਆ ਛੱਡ ਦੇ। ਦਾਰੂ ਬਾਥਰੂਮ ਕਰ ਰੋਡ ਤੇ ਖੜ੍ਹ।
ਸਰ ਤੁਸੀਂ?
ਤੂੰ ਹੈ ਕੀ ਆ?
ਮੁਲਾਜ਼ਮ ਕਿਹੜਾ?
ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੇ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰਕਾਰ ਕਿਹੜੀ?
ਕਰੋ ਭਾਜੀ, ਕਰੋ, ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦੱਸ, ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦਾ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ?
ਮੈਂ ਚੰਗਾ।
ਹੈਂ? ਇਹ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਮੈਂ ਬਾਥਰੂਮ ਕਰ
ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬਟਾ ਫੁੱਲ। ਜੀ, ਅੱਜ ਮਸਲਾ ਇੱਕ ਹੋਇਆ ਜੀ ਕਿ ਇੱਥੇ ਅਸੀਂ ਖੜ੍ਹੇ ਸੀਗੇ ਤੇ ਇੱਕ ਮੁਲਾਜ਼ਮ ਸਾਹਿਬ ਸੀਗੇ, ਮੋਹਾਲੀ ਡਿਊਟੀ ਕਰਦੇ ਨੇ। ਉਹ ਸ਼ਰੇਆਮ, ਜੇ ਤੁਹਾਨੂੰ ਪਤਾ ਐਡਾ ਵੱਡਾ ਦਿਨ ਤਿਉਹਾਰ ਹੈ ਜੀ, ਨਗਰ ਕੀਰਤਨ ਲੰਘਦਾ ਪਿਆ ਵਾ, ਕਰਮਚਾਰੀ ਸਾਰੇ ਸਫਾਈਆਂ ਕਰਦੇ ਪਏ ਨੇ ਜੀ, ਸਾਰੀਆਂ ਡਿਊਟੀਆਂ ਕਰਦੇ ਪਏ ਸੀਗੇ। ਇਹ ਰੋਡ ਦੇ ਉੱਤੇ ਖੜ੍ਹ ਕੇ ਜੀ ਭਾਜੀ, ਸ਼ਰੇਆਮ ਬਾਥਰੂਮ ਕਰਦਾ ਪਿਆ ਸੀਗਾ। ਐਡੀ ਵੱਡੀ ਫੋਟੋ ਲੱਗੀ ਹੋਈ ਆ ਜੀ, ਉਹਦੇ ਥੱਲੇ ਖੜ੍ਹ ਕੇ ਬਾਥਰੂਮ ਕਰਦਾ ਪਿਆ ਸੀਗਾ ਜੀ। ਤੇ 350 ਸਾਲਾਂ, ਤੁਹਾਨੂੰ ਪਤਾ ਬੜਾ ਬੜਾ ਪ੍ਰੋਗਰਾਮ ਆ ਜੀ, ਰੋਡ ਦੇ ਉੱਤੇ ਹੀ ਸ਼ਰੇਆਮ ਕਰ ਰਹੇ। ਮੇਰੇ ਕੋਲ ਵੀਡੀਓ ਵਗੈਰਾ ਭਾਜੀ ਇਹਨਾਂ ਦੀ। ਜੀ, ਜੀ। ਤੇ ਮੈਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਤੁਸੀਂ ਅੰਕਲ ਜੀ ਸਾਈਡ ਤੇ ਖੜ੍ਹ ਕੇ ਬਾਥਰੂਮ ਕਰ ਲਓ। ਇਹਨਾਂ ਨੇ ਕੁਛ ਨਹੀਂ ਕੀਤਾ। ਦਾਰੂ ਦਾ ਫੁੱਲ ਰੱਜੇ ਹੋਏ ਆ ਜੀ, ਮਤਲਬ ਇਹਨਾਂ ਨੂੰ ਆਪਣੇ ਨਾਮ ਦਾ ਵੀ ਨਹੀਂ ਪਤਾ। ਨਾਮ ਦਾ ਵੀ ਬਾਅਦ ਚੋਂ ਅਸੀਂ ਪੜ੍ਹ ਕੇ ਦਿੱਤਾ ਜੀ, ਅਮਨਦੀਪ ਸਿੰਘ ਦਾ ਨਾਮ ਆ। ਇਹਨਾਂ ਨੇ ਕੀ ਕੀਤਾ ਜੀ, ਆਂਦੇ ਸਾਰ ਹੀ ਮੈਨੂੰ, ਜਦੋਂ ਮੈਨੂੰ ਵੀਡੀਓ ਬਣਾਉਣ ਲੱਗ ਗਿਆ ਬਾਥਰੂਮ ਕਰਦੇ ਦੀ, ਇਹਨਾਂ ਨੇ ਆਂਦੇ ਸਾਰ ਕੁਛ ਨਹੀਂ ਕੀਤਾ, ਮੇਰੇ ਥੱਪੜ ਮਾਰਿਆ ਜੀ ਮੇਰੇ। ਮੈਂ ਕਿਹਾ ਅੰਕਲ ਥੱਪੜ ਕਿਉਂ ਮਾਰਿਆ? ਮੋਬਾਈਲ ਫੜਿਆ, ਮੋਬਾਈਲ ਰੋਡ ਤੇ ਮਾਰਿਆ ਮੇਰੇ ਜਾ ਕੇ। ਕਹਿੰਦਾ ਮੈਂ ਤੈਨੂੰ ਪਤਾ ਮੈਂ ਵੱਡਾ ਅਫਸਰ ਆ ਮੌਕੇ ਦਾ, ਮੈਂ ਇਹ ਕਰ ਦੂੰ ਤੇਰਾ, ਉਹ ਕਰ ਦੂੰ। ਮੈਂ ਕਿਹਾ ਅੰਕਲ ਜੀ ਇਹ ਚੰਗਾ ਨਹੀਂ ਲੱਗਦਾ ਹੈਗਾ। ਫਿਰ ਭੱਜ ਗਿਆ ਜੀ। ਭੱਜ ਕੇ ਹੀ ਮੈਂ ਜਦੋਂ ਉਹਦਾ ਹੱਥ ਫੜ ਲਿਆ, ਹੱਥ ਫੜਨ ਤੋਂ ਬਾਅਦ ਚਲੋ ਜੋ ਵੀ ਕਾਰਵਾਈ ਹੋਊਗੀ, 7 ਨੰਬਰ ਥਾਣੇ ਦੇ ਪੁਲਿਸ ਆਈ ਸੀਗੀ, ਮੁਲਾਜ਼ਮ ਆਏ ਸੀਗੇ, ਆਪਾਂ ਕਰਕੇ ਉਹਨਾਂ ਨੂੰ ਦੇ ਦਿਆ, ਜੋ ਵੀ ਇਹਦਾ ਬਣਦੀ ਕਾਰਵਾਈ ਹੋਊਗੀ ਕਰਵਾਵਾਂਗੇ।
ਹੁਣ ਆਪਾਂ ਲੈ ਕੇ ਜਾ ਰਹੇ ਹੋ ਪੁਲਿਸ
ਭਾਜੀ, ਮਸਲਾ ਪੱਤਰਕਾਰ ਸਾਹਿਬ ਕਹਿੰਦੇ ਮੇਰੇ ਨਾਲ ਕੋਈ ਬਹਿਸ ਹੋਈ ਹੈ, ਸਾਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ। ਅਸੀਂ ਤੇ ਮੌਕੇ ਤੇ ਆਏ ਆ ਭੱਜ ਕੇ, ਕੀ ਗੱਲ ਹੋ ਗਈ ਥਾਣੇਦਾਰ ਸਾਹਿਬ ਨਾਲ? ਜਾਂ ਥਾਣੇਦਾਰ ਸਾਹਿਬ ਦੀ ਦਾਰੂ ਪੀਤੀ, ਉਹਦਾ ਮੁਲਾਹਜ਼ਾ ਕਰਾ ਦੇਣਾ ਡਿਵੀਜ਼ਨ ਨੰਬਰ 7 ਤੋਂ।
ਦਾਰੂ ਪੀਤੀ ਹੋਈ ਹੈ?
ਕਹਿੰਦੇ ਆ ਜੀ ਦਾਰੂ ਪੀਤੀ, ਉਹਨਾਂ ਦਾ ਡਾਕਟਰ ਡਿਕਲੇਅਰ ਕਰੂਗਾ।
ਕੋਈ ਇੱਥੇ ਛੇੜਛਾੜ ਦਾ ਵੀ ਕੋਈ ਇਹੋ ਜਿਹਾ ਤਾਂ ਨਹੀਂ ਕੋਈ ਮਸਲਾ?
ਨਹੀਂ, ਕੋਈ ਛੇੜਛਾੜ ਦਾ ਨਹੀਂ, ਕੋਈ ਛੇੜਛਾੜ ਵਾਲਾ ਮਸਲਾ ਨਹੀਂ ਹੈਗਾ।
ਜੀ, ਅੱਜ ਮਸਲਾ ਇੱਕ ਹੋਇਆ ਜੀ ਕਿ ਇੱਥੇ ਅਸੀਂ ਖੜ੍ਹੇ ਸੀਗੇ ਤੇ ਇੱਕ ਮੁਲਾਜ਼ਮ ਸਾਹਿਬ ਸੀਗੇ, ਮੋਹਾਲੀ ਡਿਊਟੀ ਕਰਦੇ ਨੇ। ਉਹ ਸ਼ਰੇਆਮ, ਜੇ ਤੁਹਾਨੂੰ ਪਤਾ ਐਡਾ ਵੱਡਾ ਦਿਨ ਤਿਉਹਾਰ ਹੈ ਜੀ, ਨਗਰ ਕੀਰਤਨ ਲੰਘਦਾ ਪਿਆ ਵਾ, ਕਰਮਚਾਰੀ ਸਾਰੇ ਸਫਾਈਆਂ ਕਰਦੇ ਪਏ ਨੇ ਜੀ, ਸਾਰੀਆਂ ਡਿਊਟੀਆਂ ਕਰਦੇ ਪਏ ਸੀਗੇ। ਇਹ ਰੋਡ ਦੇ ਉੱਤੇ ਖੜ੍ਹ ਕੇ ਜੀ ਭਾਜੀ, ਸ਼ਰੇਆਮ ਬਾਥਰੂਮ ਕਰਦਾ ਪਿਆ ਸੀਗਾ।
ਐਡੀ ਵੱਡੀ ਫੋਟੋ ਲੱਗੀ ਹੋਈ ਆ ਜੀ, ਉਹਦੇ ਥੱਲੇ ਖੜ ਕੇ ਬਾਥਰੂਮ ਕਰਦਾ ਪਿਆ ਸੀਗਾ ਜੀ। ਤੇ 350 ਸਾਲਾਂ ਤੁਹਾਨੂੰ ਪਤਾ ਬੜਾ ਬੜਾ ਪ੍ਰੋਗਰਾਮ ਆ ਜੀ, ਰੋਡ ਦੇ ਉੱਤੇ ਹੀ ਸ਼ਰੇਆਮ ਕਰ ਰਹੇ। ਮੇਰੇ ਕੋਲ ਵੀਡੀਓ ਵਗੈਰਾ ਭਾਜੀ ਇਹਨਾਂ ਦੀ। ਤੇ ਮੈਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਤੁਸੀਂ ਅੰਕਲ ਜੀ ਸਾਈਡ ਤੇ ਖੜ ਕੇ ਬਾਥਰੂਮ ਕਰ ਲਓ। ਇਹਨਾਂ ਨੇ ਕੁਝ ਨਹੀਂ ਕੀਤਾ। ਦਾਰੂ ਨਾਲ ਫੁੱਲ ਰੱਜੇ ਹੋਇਆ ਜੀ, ਮਤਲਬ ਇਹਨਾਂ ਨੂੰ ਆਪਣੇ ਨਾਮ ਦਾ ਵੀ ਨਹੀਂ ਪਤਾ। ਨਾਮ ਦਾ ਵੀ ਬਾਅਦ ਚੋਂ ਅਸੀਂ ਪੜ੍ਹ ਕੇ ਦਿੱਤਾ ਜੀ, ਅਮਨਦੀਪ ਸਿੰਘ ਦਾ ਨਾਮ ਆ। ਇਹਨਾਂ ਨੇ ਕੀ ਕੀਤਾ ਜੀ, ਆਂਦੇ ਸਾਰੀ ਮੈਨੂੰ ਜਦੋਂ ਮੈਨੂੰ ਵੀਡੀਓ ਬਣਾਉਣ ਲੱਗ ਗਿਆ ਬਾਥਰੂਮ ਕਰਦੇ ਦੀ, ਇਹਨਾਂ ਨੇ ਆਂਦੇ ਸਾਰ ਕੁਛ ਨਹੀਂ ਕੀਤਾ, ਮੇਰੇ ਥੱਪੜ ਮਾਰਿਆ ਜੀ ਮੇਰੇ। ਮੈਂ ਕਿਹਾ ਅੰਕਲ ਥੱਪੜ ਕਿਉਂ ਮਾਰਿਆ? ਮੋਬਾਈਲ ਫੜਿਆ, ਮੋਬਾਈਲ ਰੋਡ ਤੇ ਮਾਰਿਆ ਮੇਰੇ ਜਾ ਕੇ। ਕਹਿੰਦਾ ਮੈਂ ਤੈਨੂੰ ਪਤਾ ਮੈਂ ਵੱਡਾ ਅਫਸਰ ਆ ਮੌਕੇ ਦਾ, ਮੈਂ ਇਹ ਕਰ ਦੂੰ ਤੇਰਾ, ਉਹ ਕਰ ਦੂੰ। ਮੈਂ ਕਿਹਾ ਅੰਕਲ ਜੀ ਇਹ ਚੰਗਾ ਨਹੀਂ ਲੱਗਦਾ ਹੈਗਾ। ਫਿਰ ਭੱਜ ਗਿਆ ਜੀ। ਭੱਜ ਕੇ ਹੀ ਮੈਂ ਜਦੋਂ ਉਹਦਾ ਹੱਥ ਫੜ ਲਿਆ, ਹੱਥ ਫੜਨ ਤੋਂ ਬਾਅਦ ਚਲੋ ਜੋ ਵੀ ਕਾਰਵਾਈ ਹੋਊਗੀ, 7 ਨੰਬਰ ਥਾਣੇ ਦੇ ਪੁਲਿਸ ਆਈ ਸੀਗੀ, ਮੁਲਾਜ਼ਮ ਆਏ ਸੀਗੇ, ਆਪਾਂ ਕਰਕੇ ਉਹਨਾਂ ਨੂੰ ਦੇ ਦਿਆ, ਜੋ ਵੀ ਇਹਦਾ ਬਣਦੀ ਕਾਰਵਾਈ ਹੋਊਗੀ ਕਰਵਾਵਾਂਗੇ।
ਹੁਣ ਆਪਾਂ ਲੈ ਕੇ ਜਾ ਰਹੇ ਹੋ ਪੁਲਿਸ ਵਾਲੇ?
ਭਾਜੀ, ਮਸਲਾ ਪੱਤਰਕਾਰ ਸਾਹਿਬ ਕਹਿੰਦੇ ਮੇਰੇ ਨਾਲ ਕੋਈ ਬਹਿਸ ਹੋਈ ਹੈ, ਸਾਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ। ਅਸੀਂ ਤੇ ਮੌਕੇ ਤੇ ਆਏ ਆ ਭੱਜ ਕੇ, ਕੀ ਗੱਲ ਹੋ ਗਈ ਥਾਣੇਦਾਰ ਸਾਹਿਬ ਨਾਲ। ਜਾਂ ਥਾਣੇਦਾਰ ਸਾਹਿਬ ਦੀ ਦਾਰੂ ਪੀਤੀ, ਉਹਦਾ ਮੁਲਾਜ਼ਾ ਕਰਾ ਦੇਣਾ ਡਿਵੀਜ਼ਨ ਨੰਬਰ 7 ਤੋਂ।
ਦਾਰੂ ਪੀਤੀ ਹੋਈ ਹੈ?
ਕਹਿੰਦੇ ਆ ਜੀ ਦਾਰੂ ਪੀਤੀ, ਉਹਨਾਂ ਦਾ ਡਾਕਟਰ ਡਿਕਲੇਅਰ ਕਰੂਗਾ।
ਕੋਈ ਇੱਥੇ ਛੇੜਛਾੜ ਦਾ ਵੀ ਕੋਈ ਇਹੋ ਜਿਹਾ ਤਾਂ ਨਹੀਂ ਕੋਈ ਮਸਲਾ?
ਨਹੀਂ, ਕੋਈ ਛੇੜਛਾੜ ਦਾ ਨਹੀਂ, ਕੋਈ ਛੇੜਛਾੜ ਵਾਲਾ ਮਸਲਾ ਨਹੀਂ ਹੈਗਾ।